ਵੀਰੇ, ਪੰਜਾਬ ਨੂੰ ਨਾ ਇਹ ਸ਼ੁਰੂ ਤੋਂ ਹੀ ਟੱਕਰੇ ਹੋਏ ਆ। ਪਹਿਲਾਂ ਇਹ ਚੋਂ ਕਸ਼ਮੀਰ ਕੱਢਤਾ, ਫਿਰ ਹਰਿਆਣਾ ਕੱਢਤਾ, ਫਿਰ ਹਿਮਾਚਲ ਕੱਢਤਾ, ਰਾਜਸਥਾਨ ਜਿੰਨੇ ਵੀ ਕੱਢਤੇ, ਪਾਕਿਸਤਾਨ ਬਣਾਤਾ। ਇਹਨਾਂ ਨੂੰ ਪਤਾ ਸੀਗਾ ਵੀ ਇਹ ਇਕੱਠਾ ਰਹਿ ਗਿਆ, ਪੰਜਾਬ ਨੂੰ ਨਾ ਵੰਡਿਆ, ਇਹ ਫੇਰ ਹਿੰਦੁਸਤਾਨ ਜਿੱਤ ਲੂਗਾ। ਵੀ ਲੜਦੇ ਹੀ ਹੈ, ਕੁਝ ਕਰਦੇ ਹੀ ਨਹੀਂ।
ਹੂੰ।
ਇਹ ਤਾਂ ਸਿੱਧੇ ਹਿੱਕਾਂ ਡਾਉਂਦੇ ਆ, ਇੱਕ ਮਰਦਾ ਦਸ ਉੱਠਦੇ ਆ।
ਭੁੱਖੇ ਵੀ ਰਹਿ ਲੈਂਦੇ, ਸਭ ਕੁਝ ਜਰ ਲੈਂਦੇ ਆ।
ਹੁਣ ਆਪਣੇ ਆ ਸਿੰਗਰਾਂ ਨੇ, ਮੈਨੂੰ ਸਮਝ ਨਹੀਂ ਆਉਂਦੀ ਯਾਰ, ਕੋਈ ਚਾਰ ਜਮਾਤਾਂ ਪੜ੍ਹ ਲਓ ਜਾਂ ਕੋਈ ਗੱਲਬਾਤ ਹੁੰਦੀ ਹੈ, ਸਟੱਡੀ ਵੀ ਕੋਈ ਚੀਜ਼ ਹੁੰਦੀ ਹੈ, ਤੁਹਾਨੂੰ ਲਿਟਰੇਚਰ ਜਾਂ ਮਤਲਬ ਏਕਤਾ ਵੀ ਕੋਈ ਚੀਜ਼ ਹੈ।
ਹੂੰ।
ਮਾਝਾ ਮਾਲਵਾ ਦੁਆਬਾ ਤਿੰਨ ਵੰਡ ਤੇ ਗਾਣਿਆਂ 'ਚ। ਉਹ ਕਹਿੰਦੇ ਅਸੀਂ ਮਝੈਲ ਆ, ਇਹ ਕਹਿੰਦੇ ਅਸੀਂ ਮਲਵਈਆਂ, ਉਹ ਕਹਿੰਦੇ ਦੁਆਬੇ ਵਾਲੇ ਆ। ਪਾਕਿਸਤਾਨ ਕੱਢ ਕੇ ਇਹਨਾਂ ਦਾ ਢਿੱਡ ਨਹੀਂ ਭਰਿਆ, ਕਸ਼ਮੀਰ ਕੱਢ ਕੇ ਢਿੱਡ ਨਹੀਂ ਭਰਿਆ।
ਹੂੰ।
ਹੁਣ ਆਹ ਜਿਹੜਾ ਬਚਦਾ ਖੁਚਦਾ ਪੰਜਾਬ ਬਣਿਆ, ਇਹਨਾਂ ਤੋਂ ਤਿੰਨ ਸਟੇਟਾਂ ਬਣ ਚੁੱਕੀਆਂ ਗੱਲਾਂ ਗੱਲਾਂ 'ਚ, ਮਾਝਾ ਮਾਲਵਾ ਦੁਆਬਾ।
ਗਲਤ ਗੱਲ ਹੈ, ਜਦੋਂ ਆਪਣਾ ਤਾਂ ਮੋਹ ਪਿਆਰ ਆ।
ਇਹ ਇਹ ਲਾਡੀ, ਇਹ ਤੁਸੀਂ ਸਹਿਮਤ ਹੋਵੋਗੇ ਗੱਲ ਕਿ ਨਾਲ ਨਹੀਂ?
ਵੀਰੇ, ਆਪਣਾ ਤਾਂ ਹੁਣ ਸਾਰਿਆਂ ਨਾਲ ਹੀ ਮੋਹ ਪਿਆਰ ਹੈ।
ਮੋਹ ਪਿਆਰ ਹੈ।
ਹਾਂ।
ਇਹਨਾਂ ਨੇ ਵੰਡ ਤੇ ਤੇ ਹੁਣ ਉਹ ਮਤਲਬ ਇਹਨਾਂ ਨੇ ਤਾਂ ਗਾਤਾ ਜਾਂ ਕਰਤਾ ਜਾਂ ਕਿਸੇ ਪੋਲੀਟੀਸ਼ੀਅਨ ਨੇ ਕਹਿਤਾ, ਪਰ ਜਿਹੜੀ ਆਮ ਜਨਤਾ ਯੂਥ ਹੈ ਉਹ ਚਿੱਟਾ ਕਾਗਜ਼ ਆ, ਉਹ ਤੇ ਲਿਖਤਾ ਕਿ ਮੈਂ ਮਝੈਲ ਆ, ਮੈਂ ਦੁਆਬੇ ਵਾਲਾ, ਮੈਂ ਮਲਵਈ ਆ।
ਉਹਨਾਂ ਦੇ ਕੀ ਇਫੈਕਟ ਹੋ ਰਿਹਾ?
ਉਹਨਾਂ ਦੇ ਇਫੈਕਟ ਬਹੁਤ ਮਾੜਾ ਹੋ ਰਿਹਾ। ਉਦੋਂ ਬਾਅਦ ਇਹ ਵੰਡੇ ਗਏ। ਫਿਰ ਜਿਵੇਂ ਮਾਲਵੇ ਚ ਆ ਜਾਓ, ਉਹ ਪੁਆਧੀ ਅੱਡ ਹੋਣਗੇ, ਮਾਲਵੇ ਵਾਲੇ ਅੱਡ ਹੋਣਗੇ, ਮਲਵਈ ਵਾਲੇ ਫਿਰ ਕਹਿੰਦੇ ਬਠਿੰਡੇ ਵਾਲੇ ਹੋਣਗੇ, ਅਸੀਂ ਮੁਕਤਸਰ ਵਾਲੇ ਆ। ਇਹ ਜਾ ਕੇ ਨਾ ਕਬੀਲਿਆਂ 'ਚ ਪੰਜਾਬ ਰਹਿ ਜਾਣਾ।